ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਰਾਮ ਗੁਸਈਆ, ਰਾਮ ਗੁਸਈਆ, ਜੀ ਕੇ ਜੀਵਨਾ, ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ।
ਜੀ, ਜੋੜਾ ਘਰ ਵਿੱਚ ਲਗਾਤਾਰ ਸੇਵਾ ਕੀਤੀ ਗਈ ਹੈ, ਅਕਾਲ ਤਖਤ ਸਾਹਿਬ ਵੱਲੋਂ ਹੁਕਮ ਜਿਹੜਾ ਹੋਇਆ ਸੀਗਾ ਜੀ।
ਮੈਂ ਜਨ ਤੇਰਾ।
ਛੇਵੇਂ ਪਾਤਸ਼ਾਹ ਦੇ ਵਸਾਏ ਅਕਾਲ ਤਖਤ ਸਾਹਿਬ ਵੱਲੋਂ ਜੋ ਇਲਾਹੀ ਫਰਮਾਨ, ਜੋ ਰੱਬੀ ਫਰਮਾਨ ਹੋਇਆ ਸੀ, ਉਸ ਦੇ ਉੱਤੇ ਇਨ ਬਿਨ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਆਪ ਸੀਸ ਤੇ ਹੱਥ ਰੱਖ ਕੇ ਇਹ ਸੇਵਾ ਕਰਵਾ ਰਹੇ ਆ। ਤਾਂ ਉਸੇ ਲੜੀ ਦੇ ਵਿੱਚ ਅੱਜ ਨੌਵੇਂ ਪਾਤਸ਼ਾਹ ਦੇ ਮਹਾਨ ਅਸਥਾਨ ਗੁਰਦੁਆਰਾ ਸੀਸਗੰਜ ਸਾਹਿਬ Sri Anandpur Sahib, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ, ਉਸ ਸਥਾਨ ਦੇ ਉੱਤੇ ਅੱਜ ਜੋੜੇ ਘਰ 'ਚ ਸੇਵਾ ਕੀਤੀ ਹੈ। ਤੇ ਕੱਲ੍ਹ ਵੀ ਇੱਦਾਂ ਹੀ ਸੇਵਾ ਜਾਰੀ ਰਹੂਗੀ ਤੇ ਉਸ ਤੋਂ ਬਾਅਦ ਆਪਣੀ ਸੇਵਾ ਮੁਕੰਮਲ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋ ਕੇ ਜਿਹੜੀ ਹੈ ਆਪਣੀ ਜੋ ਖਿਮਾ ਯਾਚਨਾ ਕਰਾਂਗੇ।
ਕੱਲ੍ਹ ਦਾ ਦਿਨ ਲਾਸਟ ਹੋਏਗਾ ਜੀ ਸੇਵਾ ਦਾ, ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਆਪ ਨਤਮਸਤਕ।
ਜੀ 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 ਜੀ, ਕੋਸ਼ਿਸ਼ ਕਰ ਰਹੇ ਹਾਂ ਕਿ ਜੋ ਸੇਵਾ ਮਿਲੀ ਹੈ ਉਸ ਦੇ ਵਿੱਚ ਹੋਰ ਆਪਣੇ ਵੱਲੋਂ ਕੋਈ ਕਮੀ ਨਾ ਰਹੇ ਤੇ ਹੋਰ ਜੋ ਆਪਣੀ ਸ਼ਰਧਾ ਅਨੁਸਾਰ ਉਹਨੂੰ ਵੱਧ ਕਰਕੇ ਤੇ ਸ਼੍ਰੀ ਅਕਾਲ ਤਖਤ ਸਾਹਿਬ ਪਰਸੋਂ ਪੇਸ਼ ਹੋਵਾਂਗੇ।
ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੋਹਿ ਨਾ ਵਿਸਾਰੋ, ਮੈਂ ਜਨ ਤੇਰਾ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਮੇਰੀ ਹਰੋ ਬਿਪਤ ਜਨ ਕਰੋ ਸੁਭਾਈ। ਚਰਨ ਨਾ ਛਾਡੋ ਸਰੀਰ ਕਲ।